ਖੁਸ਼ ਆਮਦੀਦ, ਨਮਸਕਾਰ ਪੰਜਾਬੀ ਔਰ ਮੇਰਾ ਸਤਿ ਸ੍ਰੀ ਅਕਾਲ। ਤੁਹਾਡਾ ਹੋਸਟ ਹੈ JASS EXPRESS ਇੱਕ ਧਮਾਕੇਦਾਰ ਵਲੌਗ ਦੇ ਨਾਲ ਅਸੀਂ ਪਹੁੰਚ ਚੁੱਕੇ ਹਾਂ ਧੂਰੀ ਰੇਲਵੇ ਜੰਕਸ਼ਨ, ਅੰਬਾਲਾ ਡਿਵੀਜ਼ਨ 'ਚ ਪੈਂਦਾ ਸੰਗਰੂਰ ਦਾ ਇਹ ਜੰਕਸ਼ਨ। ਤੁਸੀਂ ਦੇਖ ਸਕਦੇ ਹੋ ਧੂਰੀ, ਜਿਹਦੀ ਬਹੁਤ ਡਿਮਾਂਡ ਸੀ ਜੀ ਕਿ ਬਹੁਤ ਲੋਕਾਂ ਦੀ ਕਿ ਲੈ ਕੇ ਆਈਏ, ਅਸੀਂ ਅੱਜ ਤੁਹਾਡੇ ਰੂਬਰੂ ਹੋ ਰਿਹਾ ਜੀ ਅਪਡੇਟ ਲੈ ਕੇ ਜੀ। ਕੁਛ ਥੋੜ੍ਹਾ ਜਿਹਾ ਮੇਰਾ ਐਕਸੀਡੈਂਟ ਹੋ ਗਿਆ ਸੀ, ਉਹਦੇ ਕਰਕੇ ਅਸੀਂ ਅਪਡੇਟ ਨਹੀਂ ਜਲਦੀ ਲੈ ਕੇ ਆਏ ਸੀ, ਮਾਫੀ ਚਾਹੁੰਦੇ ਹਾਂ ਜੀ। ਤੇ ਆਹ ਦੇਖ ਸਕਦੇ ਹੋ ਮੇਰੇ ਪਿੱਛੇ ਧੂਰੀ ਜੰਕਸ਼ਨ ਭਵਿਆ ਮੰਦਰ ਜੈਸਾ ਬਣਿਆ ਪਿਆ ਤੇ ਉਹ ਦੇਖ ਸਕਦੇ ਹੋ ਮੋਹਿਤ ਜੀ ਵੀ ਪਿੱਛੇ ਖੜੇ ਪਏ ਨੇ ਤੇ ਦੇਸ਼ ਦਾ ਝੰਡਾ ਲਹਿਰਾ ਰਿਹਾ, ਦੇਖ ਸਕਦੇ ਹੋ ਤਿਰੰਗਾ ਜੀ। ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਸਟੇਸ਼ਨ ਜੀ, ਪੂਰਾ ਚਾਰ ਚੰਨ ਲਾ ਰਿਹਾ ਜੀ। ਭੋਲੇ ਸ਼ੰਕਰ ਦੀ ਪ੍ਰਤਿਮਾ ਮੂਰਤੀ ਦੇਖ ਸਕਦੇ ਹੋ ਸਥਾਪਤ, ਰਾਤ ਨੂੰ ਬਹੁਤ ਬਿਊਟੀਫੁਲ ਲੱਗਦਾ ਜੀ। ਇੱਧਰ ਕਾਰ ਪਾਰਕਿੰਗ ਨਵੀਂ ਬਣਾਈ ਗਈ ਹੈ ਜੀ, ਜੋ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਹੈ। ਤੇ ਆਹ ਦੇਖ ਸਕਦੇ ਹੋ ਹੁਣ ਟਰਾਲੀਆਂ ਦੇ ਸਮਾਨ ਵੀ ਆਵਾਜਾਈ ਹੋ ਰਿਹਾ। ਦੇਖ ਸਕਦੇ ਹੋ ਪੂਰਾ ਟਿਕਟ ਘਰ ਖਾਲੀ ਪਿਆ ਜੀ, ਸਾਰੀਆਂ ਟ੍ਰੇਨਾਂ ਰੱਦ ਪਈਆਂ ਨੇ, ਕੈਂਸਲੇਸ਼ਨ ਚੱਲ ਰਹੀਆਂ ਨੇ। ਵੇਟਿੰਗ ਹਾਲ ਦੇਖ ਸਕਦੇ ਹੋ ਖਾਲੀ, ਇੱਕ ਬੰਦਾ ਬੈਠਾ ਸੀ, ਦੇਖ ਸਕਦੇ ਹੋ ਪੂਰਾ ਵੇਟਿੰਗ ਹਾਲ ਖਾਲੀ ਹੈ ਜੀ, ਦੇਖ ਸਕਦੇ ਹੋ ਆਪਾਂ, ਕਿਉਂਕਿ ਸਾਰੀਆਂ ਟ੍ਰੇਨਾਂ 6 ਫਰਵਰੀ ਤੋਂ ਬਾਅਦ ਰੀਸ਼ਡਿਊਲ ਹੋਣਗੀਆਂ। ਫਿਲਹਾਲ ਹਾਲੇ 14 815, 1488, 87 ਚੱਲ ਰਹੀ ਹੈ ਜੀ ਤੇ ਇੱਕ ਵੰਦੇ ਭਾਰਤ ਇਕਮਾਤਰ ਦਿੱਲੀ ਜਾਣ ਵਾਲੀ ਟ੍ਰੇਨ, ਬਾਕੀ ਸਾਰੀਆਂ ਟ੍ਰੇਨਾਂ ਕੈਂਸਲ ਹੈ ਜੀ। ਆਹ ਦੇਖ ਸਕਦੇ ਹੋ ਨਵੇਂ ਪਲੇਟਫਾਰਮ ਕਿੰਨੇ ਸ਼ਾਨਦਾਰ ਬਣਾਏ ਗਏ ਨੇ। ਪਲੇਟਫਾਰਮ ਇੱਕ ਦਾ ਕੰਮ ਹਾਲੇ ਪੈਂਡਿੰਗ ਹੈ ਜੀ, 2, 3, 4, 5 ਤੱਕ ਪਲੇਟਫਾਰਮ ਬਣ ਚੁੱਕੇ ਨੇ, ਦੇਖ ਸਕਦੇ ਹੋ ਪੇਂਟ ਵੀ ਹੋ ਚੁੱਕਾ। 2, 3, 2, 3 ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨਾ ਬਿਊਟੀਫੁਲ ਪੇਂਟ ਕੀਤਾ ਗਿਆ ਜੀ ਤੇ ਕਿੰਨਾ ਪਿਆਰਾ ਲੱਗ ਰਿਹਾ ਹੈ ਆਪਣੇ ਅਦਭੁਤ। ਆਹ ਦੇਖ ਸਕਦੇ ਹੋ ਅੱਗੇ ਜਿੱਥੋਂ ਟੋਕਾ ਮਤਲਬ ਕੱਟ ਲਾਈਨਿੰਗ ਚੇਂਜਿੰਗ ਹੋ ਰਹੀ ਹੈ, ਕੱਟ ਪੈ ਰਹੇ ਨੇ, ਆ ਦਿਖਾ ਰਹੇ ਹਾਂ। ਇਹ ਪਲੇਟਫਾਰਮ ਉਰੇ ਐਂਡ ਹੋ ਰਿਹਾ ਹੈ 2 ਦਾ ਜੀ ਤੇ ਹਾਲੇ ਉਰੇ ਪੇਂਟ ਨਹੀਂ ਹੋਇਆ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ LDH Ludhiana side ਵੱਲ ਜਾਈਏ, ਉਧਰੋਂ ਅੱਜ ਦਿਖਾਵਾਂਗੇ ਤੇ ਜਿਹੜਾ ਬਰਨਾਲਾ ਸਾਈਡ ਦੇ ਆਊਟਰ ਹੈ, ਉਹਨਾਂ ਦਾ ਜਿਹੜਾ ਕੰਮ ਜਾਇਜ਼ਾ ਚੱਲ ਰਿਹਾ, ਜੰਗੀ ਪੱਧਰ ਤੇ ਕੰਮ ਆ, ਤੁਹਾਨੂੰ ਉਹ ਦਿਖਾਉਣ ਲਈ ਅਸੀਂ ਇੱਧਰ ਲੈ ਕੇ ਆਏ ਹਾਂ ਧੂਰੀ ਜੰਕਸ਼ਨ ਤੇ ਜੀ। ਆ ਦੇਖ ਸਕਦੇ ਹੋ ਜਿੱਥੇ ਆਪਾਂ ਇਹ ਚੱਲ ਰਹੇ ਨੇ, ਆ ਨਵਾਂ ਸਿਗਨਲ ਉਰੇ ਆ ਚੁੱਕੇ ਨੇ ਤੇ ਉਰੇ ਦੇਖ ਸਕਦੇ ਹੋ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਜੀ। ਆ ਦੇਖ ਸਕਦੇ ਹੋ ਇਸ ਜਗ੍ਹਾ ਤੇ ਪਲੇਟਫਾਰਮ ਇੱਕ ਨਵਾਂ ਤੋੜ ਕੇ ਲਾਈਨ ਆਏਗੀ, ਪਲੇਟਫਾਰਮ ਜਿੱਥੇ ਇੱਕ ਹੈ ਫਿਲਹਾਲ ਦੀ ਘੜੀ। ਫਿਲਹਾਲ ਦੇਖ ਸਕਦੇ ਹੋ ਉਰੇ ਹਾਲੇ ਗੱਡੀ ਖੜੀ ਹੈ ਤੇ ਪਲੇਟਫਾਰਮ ਹੈ, ਇਹ ਤੋੜ ਕੇ ਸਾਰਾ ਨਵਾਂ ਬਣੇਗਾ ਜੀ। ਇਹ ਮੇਰੇ ਹਿਸਾਬ ਨਾਲ ਜਿਹੜਾ 5 ਫਰਵਰੀ ਹੋਣਾ CRS, ਉਹਦੇ ਵਿੱਚ ਇਨਕਲੂਡ ਨਹੀਂ ਹੈ। ਇਹ ਮਾਰਚ ਤੱਕ ਸ਼ਾਇਦ ਕੰਮ ਚੱਲ ਸਕਦਾ ਹੈ। ਉਹਦੇ ਵਿੱਚ ਸਿਰਫ ਪਲੇਟਫਾਰਮ 2, 3, 4, 5 ਤੱਕ ਜਿਹੜਾ CRS ਹੋਏਗਾ। ਆ ਦੇਖ ਸਕਦੇ ਹੋ ਲਾਈਨਾਂ ਦੀ ਕਟਿੰਗ ਵਾਸਤੇ ਵੀ ਮਸ਼ੀਨਾਂ ਆ ਚੁੱਕੀਆਂ ਨੇ, ਜੰਗੀ ਪੱਧਰ ਤੇ ਚੱਲ ਰਹੇ ਨੇ ਕੰਮ। ਦੇਖ ਸਕਦੇ ਹੋ ਮਸ਼ੀਨਾਂ ਚੱਕ ਰਹੇ ਨੇ ਨੌਜਵਾਨ ਗੱਭਰੂ ਕੰਮ ਪੂਰਾ ਖਿੱਚ ਕੇ ਰੱਖਿਆ ਪਿਆ ਜੀ। ਕੰਮ ਦੀ ਡਿਲੇ ਨਹੀਂ, ਪਰ ਕੰਮ ਬਹੁਤ ਜ਼ਿਆਦਾ ਹੈ ਜੀ, ਕਿ ਜ਼ੀਰੋ ਲੈਵਲ ਤੋਂ ਇੱਕ ਪਲੇਟਫਾਰਮ ਬਣਾਉਣੇ ਸੀ ਤੇ ਕੱਟ ਕਟਾਈ, ਫਿਰ ਲਾਈਨਾਂ ਜਿਹੜੀਆਂ ਲੁਧਿਆਣੇ ਵਾਲੀ ਸਾਈਡ ਦੀ ਗਲਤੀ ਹੈ, ਬਰਨਾਲੇ ਸਾਈਡ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਦੋ ਤੋਂ ਤਿੰਨ ਲਾਈਨਾਂ ਕੀਤਾ ਗਿਆ ਤਾਂ ਕਿ ਮਾਲ ਗੱਡੀ ਆਉਣ ਵਾਲੇ ਸਮੇਂ 'ਚ ਫਿਊਚਰ 'ਚ ਪਿੱਛੇ ਰੋਕੀ ਜਾ ਸਕੇ। ਆਹ ਦੇਖ ਸਕਦੇ ਹੋ, ਸਲੀਪਰ ਵੀ ਖਿੱਚੇ ਜਾ ਰਹੇ ਨੇ, ਟਰਾਲੀ ਆਪਣੇ ਟਰੈਕਟਰ ਦੇ ਨਾਲ ਸਲੀਪਰ ਖਿੱਚੇ ਜਾ ਰਹੇ ਨੇ। ਤੇ ਆਹ ਦੇਖ ਸਕਦੇ ਹੋ, ਜਿਹੜੀ ਮਸ਼ੀਨ ਲੈ ਕੇ ਆਏ ਸੀ ਉਹਨਾਂ ਦੇਖ ਸਕਦੇ ਹੋ ਲਾਈਨਾਂ ਚੀਰੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿਵੇਂ ਕਿਵੇਂ ਦੇਖ ਸਕਦੇ ਹੋ ਆ ਰਹੀਆਂ, ਗ੍ਰਾਈਂਡਰ ਚੱਲ ਰਿਹਾ ਤੇ ਚਿੰਗਾਰੀਆਂ ਬਲ ਰਹੀਆਂ ਨੇ ਤੁਹਾਡੇ ਸਾਹਮਣੇ, ਦੇਖ ਸਕਦੇ ਹੋ। ਜਾਂ JCB ਨਾਲ ਕ੍ਰੈਸ਼ਰ ਦੀ ਬਜਰੀ ਵੀ ਜਿੱਥੇ ਲੋੜ ਹੈ ਪਾਈ ਜਾ ਰਹੀ ਹੈ। ਇਹ ਸਾਡੇ ਮੋਹਿਤ I am blogger ਵਾਲੇ YouTube ਤੋਂ ਸਪੈਸ਼ਲੀ ਇਹ ਸੁਨਾਮ ਤੋਂ ਆਏ ਸੀ ਜੀ ਸਾਨੂੰ ਮਿਲਣ ਲਈ। ਬਹੁਤ ਬਹੁਤ ਵਧੀਆ ਨਾਈਸ ਪਰਸਨ ਨੇ ਜੀ। ਇਹਨਾਂ ਨੇ ਵੀ ਰੀਲਾਂ ਬਹੁਤ ਵਧੀਆ ਵਧੀਆ ਬਣਾਈਆਂ, ਤੁਸੀਂ ਇਹਨਾਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਬਾਕੀ ਆਹ ਦੇਖ ਸਕਦੇ ਹੋ, ਕੰਮ ਜੰਗੀ ਪੱਧਰ ਤੇ ਚੱਲ ਰਿਹਾ ਪੂਰਾ, ਐਨ ਤੁਹਾਨੂੰ ਗਰਾਊਂਡ ਫਲੋਰ ਤੇ ਦਿਖਾਇਆ ਜਾ ਰਿਹਾ। ਦੇਖ ਸਕਦੇ ਹੋ JCB ਕਿਵੇਂ ਕੰਮ ਚੱਲ ਰਿਹਾ ਹੈ, ਕਿਧਰੋਂ ਲਾਈਨਾਂ ਕੱਟੀਆਂ ਜਾ ਰਹੀਆਂ ਨੇ। ਕਿਤੇ ਕੰਮ ਬਹੁਤ ਜ਼ਿਆਦਾ ਹੈਗਾ ਵੀ ਸੀ ਤੇ ਬਹੁਤ ਜ਼ਿਆਦਾ ਚੱਲ ਵੀ ਰਿਹਾ ਜੀ। ਜੇ ਗੱਲ ਕੀਤੀ ਜਾਵੇ, NL ਦਾ ਕੰਮ ਵੀ ਚੱਲ ਰਿਹਾ, ਦੇਖ ਸਕਦੇ ਹੋ, ਤੇ PNL ਦਾ ਵੀ। ਤੇ ਆਹ ਤੁਹਾਨੂੰ ਹੁਣ ਥੋੜ੍ਹਾ ਅੱਗੇ ਜਾ ਕੇ ਦਿਖਾਉਂਦੇ ਹਾਂ ਜਿਹੜਾ ਫਾਟਕ ਬੰਦ ਕੀਤਾ ਗਿਆ ਜੀ, ਜਿੱਥੇ ਆਉਣ ਵਾਲੇ ਸਮੇਂ ਦੇ ਫਿਊਚਰ ਦੇ ਵਿੱਚ ਫਲਾਈਓਵਰ ਦੀ ਬੜੀ ਮੰਗ ਚੱਲ ਰਹੀ ਹੈ, ਕਿਉਂਕਿ ਭਾਰੀ ਉਰੇ ਦੇਖ ਸਕਦੇ ਹੋ ਫਾਟਕ ਦੇ ਕੰਮ ਚੱਲਣ ਦੇ ਬਾਵਜੂਦ ਵੀ ਆਮ ਰਾਹਗੀਰ ਨਹੀਂ ਟਿਕਾਈ ਆ ਰਹੀ, ਲੋਕੀ ਨਿਕਲੀ ਜਾ ਰਹੇ ਨੇ, ਕਿਉਂਕਿ ਇਹ ਫਾਟਕ ਬੜਾ ਸ਼ਾਰਟਕਟ ਹੈ ਜੀ। ਵਰਨਾ ਇਹਨੂੰ ਬਰਨਾਲਾ ਜਿਹੜਾ ਉਹ ਬਾਈਪਾਸ ਦੁਆਰਾ ਮਲੇਰਕੋਟਲੇ ਵਾਲੀ ਰੋਡ ਘੁੰਮ ਕੇ ਜਾਣਾ ਪੈਂਦਾ ਜੀ ਸਿਟੀ ਦੇ ਵਿੱਚ। ਇਹ ਬਹੁਤ ਸ਼ਾਰਟਕਟ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਉਰੇ ਪੂਰੀ ਲਾਈਨ ਪੱਟੀ ਗਈ ਹੈ ਜੁਆਇੰਟ ਵਾਲੀ, ਉਰੇ ਲਾਈਨ ਪਾਈ ਜਾ ਰਹੀ ਹੈ ਜੀ, ਕੰਮ ਚੱਲ ਰਿਹਾ। ਦੇਖ ਸਕਦੇ ਹੋ ਕਿਵੇਂ ਮਸ਼ੀਨਾਂ ਦੇ ਨਟ ਬੋਲਟ ਕੱਸੇ ਜਾ ਰਹੇ ਨੇ, ਕਿਤੇ ਸਫਾਈਆਂ ਚੱਲ ਰਹੀਆਂ ਨੇ। ਉਰੇ ਹਾਲੇ ਬਜਰੀ ਵੀ ਪਾਣੀ ਰਹਿੰਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਦੇਖ ਸਕਦੇ ਹੋ ਸਾਡੀਆਂ ਨਾਰੀ ਮਹਿਲਾ ਸਸ਼ਕਤੀ ਵੀ ਪੂਰਾ ਜਜ਼ਬੇ ਨਾਲ ਜੁਟੀ ਪਈ ਹੈ ਇਸ ਮੈਦਾਨੇ ਜੰਗ 'ਚ। ਜਿੱਥੇ ਬੰਦੇ ਲੱਗੇ ਪਏ ਨੇ, ਉੱਥੇ ਜਨਾਨੀਆਂ ਵੀ ਇਸ ਕੰਮ ਨੂੰ ਬਖੂਬੀ ਨਿਭਾ ਰਹੀਆਂ ਨੇ, ਭਾਵੇਂ ਪੇਂਟ ਦਾ ਲਾਈਨਾਂ ਦੇ ਕੰਮ ਕਰ ਰਹੀਆਂ ਨੇ ਜਾਂ ਸਫਾਈਆਂ। ਤੇ ਆਹ ਦੇਖ ਸਕਦੇ ਹੋ, ਇਹ ਮੇਨ ਬਾਜ਼ਾਰ ਸੜਕ ਜਾ ਰਹੀ ਹੈ। ਦੇਖ ਸਕਦੇ ਹੋ ਸਾਹਮਣੇ ਜਿਹੜੀ ਫਾਟਕ ਹੈ, ਤੇ ਦੱਸਿਆ ਤੁਹਾਨੂੰ ਉੱਤੇ ਫਲਾਈਓਵਰ ਬਣੇਗਾ ਆਉਣ ਵਾਲੇ ਸਮੇਂ ਤੇ ਸਾਹਮਣੇ। ਉਹਦੇ ਪਹਿਲਾਂ ਦੂਜਾ ਘੁਮਾਉਣ ਵਾਲਾ ਫਾਟਕ ਸੀ, ਉਹਦੀ ਜਗ੍ਹਾ ਹੁਣ ਜੈਮਰ ਵਾਲਾ ਫਾਟਕ ਲਗਾ ਦਿੱਤਾ ਗਿਆ। ਇਹ ਵੀ ਬਹੁਤ ਵਧੀਆ ਗੱਲ ਕੀਤੀ ਗਈ ਹੈ ਵੈਸੇ, ਪਰ ਹੁਣ ਫਲਾਈਓਵਰ ਦੀ ਬੜੀ ਮੰਗ ਆ ਰਹੀ ਹੈ। ਜਿਹੜਾ ਨਵਾਂ ਰੇਲਵੇ ਕ੍ਰੋਸਿੰਗ ਦਾ ਕਮਰਾ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਣ ਚੁੱਕਾ ਹੈ ਤੇ ਆਹ ਜੈਮਰ ਵਾਲਾ ਫਾਟਕ ਤਿਆਰ ਬਰ ਤਿਆਰ ਹੈ। ਹਾਲੇ ਕਾਲਾ ਕੱਪੜਾ ਉੱਤੇ, ਮਤਲਬ ਪੇਪਰ ਚੜ੍ਹਿਆ ਪਿਆ ਜੀ, ਕਿਤੇ ਕਿਤੇ ਦਿਖ ਰਿਹਾ ਹੈਗਾ ਤੁਹਾਨੂੰ। ਤੇ ਆਹ ਦੇਖ ਸਕਦੇ ਹੋ ਫਾਟਕਾਂ 'ਚ ਕਿਵੇਂ ਲੋਕੀ ਪਾਰ ਕਰਕੇ ਵੀ ਲੋਕੀ ਨਿਕਲੀ ਜਾ ਰਹੇ ਨੇ, ਟ੍ਰੈਫਿਕ ਖੜ੍ਹਨ ਦਾ ਨਾਂ ਨਹੀਂ ਲੈ ਰਹੀ। ਤਾਂ ਤੁਸੀਂ ਆਪ ਸਮਝੋ ਕਿੰਨਾ ਮੁਸ਼ੱਕਤ ਹੋ ਰਹੀ ਹੋਣੀ ਹੈ ਕਰਮਚਾਰੀਆਂ ਨੂੰ ਕੰਮ ਕਰਨ ਦੇ ਵਿੱਚ, ਰੇਲਵੇ ਸਟਾਫ ਨੂੰ ਜੀ। ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਓਲਡ ਫਾਟਕ ਹੈ ਜਿਹੜਾ ਬੰਦ ਕੀਤਾ ਪਿਆ ਇਹਨਾਂ ਨੇ, ਤੇ ਨਵੇਂ ਦੇ ਜਿਹੜੇ ਜੈਮਰ ਵਾਲੇ ਪੋਲਸ ਹੈ, ਉਹ ਹਲੇ ਚੈਕਿੰਗ ਵੀ ਕਰ ਰਹੇ ਨੇ, ਟੈਸਟਿੰਗ ਵੀ ਹੋ ਰਹੀ ਸੀ ਵਿੱਚ, ਉਹਦੇ ਕਰਕੇ ਥੋੜ੍ਹੀ ਦਿੱਕਤ ਸੀ, ਤਾਂ ਦਿਖਾ ਵੀ ਰਹੇ ਸੀ, ਪਰ ਟੈਸਟਿੰਗ ਦੇ ਵਿੱਚ ਦਿੱਕਤ ਸੀ, ਥੋੜ੍ਹਾ ਨੀਚੇ ਕਰਦੇ ਸੀ, ਕੁਝ ਲੋਕੀ ਨਿਕਲ ਜਾਂਦੇ ਸੀ, ਰੁਕਦੇ ਨਹੀਂ ਸੀ। ਤੇ ਆਹ ਹੁਣ ਤੁਸੀਂ ਜ਼ੂਮ 'ਚ ਦੇਖ ਸਕਦੇ ਹੋ ਨਜ਼ਾਰਾ। ਉਹ ਜਿਹੜਾ ਅੱਗੇ ਮਸ਼ੀਨ ਤਾਂ ਦਿਖ ਰਹੀ ਹੈ ਯੈਲੋ ਕਲਰ ਦੀ, ਉਹ ਲੁਧਿਆਣਾ ਆਊਟਰਾਂ ਤੇ ਲੱਗੀ ਪਈ ਹੈ ਤੇ ਇੱਧਰ ਵੀ ਲੇਬਰ ਲੱਗੀ ਪਈ ਹੈ ਜੀ ਜੰਗੀ ਪੱਧਰ ਤੇ ਜੀ। ਜੇ ਆਪਾਂ ਬਰਨਾਲੇ ਵਾਲੇ ਆਊਟਰ ਦੀ ਗੱਲ ਕੀਤੀ ਜਾਵੇ ਤੇ ਆਹ ਦੇਖ ਸਕਦੇ ਹੋ, ਹੁਣ ਤੁਹਾਨੂੰ ਅਸੀਂ ਪਹੁੰਚ ਗਏ ਹਾਂ ਅੱਗੇ, ਤਾਂ ਦਿਖਾ ਰਹੇ ਹਾਂ ਜੀ। ਆਹ ਦੇਖ ਸਕਦੇ ਹੋ ਜਿੱਥੇ ਕੰਮ ਜੰਗੀ ਪੱਧਰ ਤੇ ਗਰਾਊਂਡ ਫਲੋਰ ਤੇ ਚੱਲ ਰਿਹਾ ਜੀ। ਜੇ ਆਹ ਦੇਖ ਸਕਦੇ ਹਾਂ ਆਪਾਂ ਜਿੱਥੇ ਖੜ ਰਹੇ ਹਾਂ, ਕਾਂਟੇ ਦਾ ਜੁਆਇੰਟ ਪਾਇਆ ਗਿਆ। ਇਹ ਡਬਲਿੰਗ ਜਿਹੜੀ JCB ਇਹ ਦੇਖ ਰਹੇ ਹੋ, ਇਹ ਤੁਸੀਂ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਬਰਨਾਲਾ ਸਾਈਡ ਦੀ ਹੈ ਜੀ। ਜੇ ਆਪਾਂ ਬਰਨਾਲੇ ਸਾਈਡ ਵੱਲ ਜਾਈਏ ਤੇ ਉਹ ਸਾਹਮਣੇ ਦੇਖ ਸਕਦੇ ਹੋ, ਆਹ ਇੱਧਰ ਲੁਧਿਆਣਾ ਸਾਈਡ, ਇੱਧਰ ਵੀ ਕੰਮ ਜੰਗੀ ਪੱਧਰ ਤੇ ਚੱਲ ਰਿਹਾ, ਮਸ਼ੀਨਾਂ ਲੱਗੀਆਂ ਪਈਆਂ ਨੇ ਬਰਕਰਾਰ, ਜਵਾਨ ਗੱਭਰੂ ਖਿੱਚ ਰਹੇ ਨੇ ਕੰਮ ਪੂਰਾ। ਤਕਰੀਬਨ ਜੇ ਗੱਲ ਕੀਤੀ ਜਾਵੇ ਲੇਬਰ ਦੀ, ਦੇਖ ਸਕਦੇ ਹੋ ਕਿੰਨਾ ਮੁਸ਼ੱਕਤ ਨਾਲ ਲੱਗੀ ਵੀ ਹੈ। ਘੱਟੋ ਘੱਟ 250 ਤੋਂ ਬੰਦਾ ਉੱਪਰ ਇਸ ਟਾਈਮ ਲੇਬਰ ਤੇ ਲੱਗਿਆ ਪਿਆ ਜੀ ਕੰਮ ਤੇ, ਉੱਥੇ ਜੰਗੀ ਪੱਧਰ ਤੇ ਚੱਲ ਰਿਹਾ ਜੀ। ਜਿਹੜਾ NL ਦਾ ਕੰਮ ਹੈ, ਉਹਦਾ 24 ਘੰਟੇ ਵੀ ਚੱਲ ਰਿਹਾ। ਅੱਜ ਮੈਂ ਤੁਹਾਨੂੰ ਦੱਸਿਆ ਸੀ ਮਹਿਲਾ ਸਸ਼ਕਤੀ ਦੇਖ ਸਕਦੇ ਹੋ, ਨਾਰੀ ਸ਼ਕਤੀ ਨਾਲ ਲੱਗੀ ਪਈ ਹੈ ਜੀ ਬਜਰੀ ਪਾਉਣ ਦੇ ਲਾਈਨਾਂ ਤੇ। ਤੇ ਆਹ ਦੇਖ ਸਕਦੇ ਹੋ ਜਿਹੜੀ ਨਵੀਂ ਲਾਈਨ ਪੈਣੀ ਹੈ ਪਲੇਟਫਾਰਮ 1 ਦੀ, ਇਹ ਤੋੜ ਕੇ ਜਿਹੜਾ ਹਾਫ ਨੂੰ ਉੱਥੇ ਸਿਗਨਲ ਲਈ ਵੀ ਖੁਦਾਈ ਕਰ ਦਿੱਤੀ ਗਈ ਹੈ। ਆਹ ਬੜਾ ਵਧੀਆ ਦੇਖਣ ਮਿਲਿਆ ਜੀ, ਖਿੜੀ ਧੁੱਪ ਦੇ ਵਿੱਚ ਦੇਖ ਸਕਦੇ ਹੋ, ਸੱਥਾਂ ਦੇ ਵਿੱਚ ਬਾਬੇ ਦੇਖ ਸਕਦੇ ਹਾਂ ਆਪਾਂ ਤਾਸ਼ ਖੇਡਦੇ, ਸਿੱਪਾਂ ਖੇਡਦੇ, ਪਰ ਇਹ ਰੇਲਵੇ ਟਰੈਕ ਦੇ ਦੋਵਾਂ ਦੇ ਸੈਂਟਰ ਦੇ ਵਿੱਚ, ਜਿੱਦਾਂ ਬਰਨਾਲੇ ਵਾਲਾ ਟਰੈਕ ਹੈ ਜਾਂ ਲੁਧਿਆਣੇ ਵਾਲਾ, ਉਹਨਾਂ ਦੋਵਾਂ ਦੇ ਸੈਂਟਰ 'ਚ ਬਹਿ ਕੇ ਬਜ਼ੁਰਗ ਸਾਡੇ ਪਿੰਡਾਂ ਦੇ ਬਾਬਾ ਜੀ ਦੇਖ ਸਕਦੇ ਹੋ, ਤਾਸ਼ਾਂ ਦੀ ਸਿੱਪਾਂ ਪੂਰੀਆਂ ਚੱਲ ਰਹੀਆਂ ਨੇ ਜੰਗੀ ਪੱਧਰ ਤੇ ਜੀ। ਤੇ ਆਹ ਇੱਧਰ ਦੇਖ ਸਕਦੇ ਹੋ, ਇੱਧਰੋਂ ਅਗਲਾ ਜਿਹੜਾ ਫਾਟਕ ਹੈ, ਜਿਹੜਾ ਦੋਵੇਂ ਆਊਟਰਾਂ ਦੇ ਵਿਚਕਾਰ ਬਣਿਆ, ਇਹ ਦੇਖ ਸਕਦੇ ਹਾਂ ਆਪਾਂ ਬਰਨਾਲਾ ਸਾਈਡ ਜੀ। ਇਸ ਫਾਟਕ ਤੋਂ ਬਾਅਦ ਦੇਖ ਸਕਦੇ ਹੋ ਕਿ ਨਵੀਂ ਲਾਈਨ ਨਹੀਂ ਆਏਗੀ ਔਰ ਇਹ ਆ ਕੇ ਦੋ ਲਾਈਨਾਂ ਹੀ ਰਹਿ ਜਾਣਗੀਆਂ ਜੀ ਆਪਣੀਆਂ ਲੁਧਿਆਣਾ ਸਾਈਡ ਦੀਆਂ, ਨਾ ਸੌਰੀ, ਬਰਨਾਲਾ ਸਾਈਡ ਦੀਆਂ। ਤੇ ਆਹ ਦੇਖ ਸਕਦੇ ਹੋ ਜਿੱਧਰ ਆਹ ਮਸ਼ੀਨ ਖੜੀ ਪਈ ਹੈ, ਇਹ ਜਿਹੜਾ ਆਊਟਰ ਹੈ ਜੀ ਲੁਧਿਆਣੇ ਦਾ ਜੀ। ਇੱਧਰ ਤਿੰਨ ਲਾਈਨਾਂ ਤੁਸੀਂ ਦੇਖ ਸਕਦੇ ਹੋ, ਤਿੰਨ ਇਸ ਆਊਟਰ ਤੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਮਾਲ ਗੱਡੀ ਜਿਹੜਾ ਇਹ ਆਪਣਾ ਆਉਣ ਵਾਲਾ ਫਰਾਈਟ ਕੋਰੀਡੋਰ ਬਣਨਾ ਹੈ ਰਾਏਪੁਰ ਤੋਂ ਮੇਰੇ ਖਿਆਲ ਤੇ ਰੇਵਾੜੀ ਤੱਕ ਦਾ ਹਾਈ ਰਾਈਜ਼ ਬਣੇਗਾ, ਤਾਂ ਉਸ ਨੂੰ ਗੱਡੀ ਨੂੰ ਡਬਲਿੰਗ ਤੋਂ ਪਹਿਲਾਂ ਜੇ ਚਾਲੂ ਵੀ ਕਰਦੇ ਨੇ ਤਾਂ ਗੱਡੀ ਨੂੰ ਪਿੱਛੇ ਆਸਾਨੀ ਨਾਲ ਰੋਕਿਆ ਜਾ ਸਕੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਨ ਫਾਟਕ ਹੈ, ਤਾਂ ਦਿਖਾਇਆ ਸੀ ਪਹਿਲਾਂ ਵੀ, ਉਰੇ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਜੀ। ਜਿੱਥੇ ਜਿੱਥੇ ਹੁਣ ਫਾਟਕ ਦੇ ਲਾਈਨਾਂ ਵੱਢੀਆਂ ਗਈਆਂ ਸੀ, ਉੱਥੇ ਜੁਆਇੰਟ ਪਾ ਕੇ ਸਲੀਪਰ ਪਾਏ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਕਿੰਨੀ ਮੁਸ਼ੱਕਤ ਹੈ ਜੀ। ਟ੍ਰੈਫਿਕ ਦਾ ਪੁੱਛੋ ਨਾ ਜੀ ਕੁਝ, ਦੇਖ ਸਕਦੇ ਕਿੰਨਾ ਟ੍ਰੈਫਿਕ, ਬਜ਼ੁਰਗ, ਜਵਾਨ, ਨੌਜਵਾਨ ਸਾਰੇ ਕੱਢਣ ਨੂੰ ਫਿਰ ਰਹੇ ਨੇ, ਕਾਹਲੀ ਸਭ ਨੂੰ ਹੈ ਜੀ ਜਲਦੀ, ਕੋਈ ਨਹੀਂ ਰੁਕਦਾ ਜੀ, ਤੇ ਕੋਈ ਉੱਪਰੋਂ ਨਹੀਂ ਜਾਣਾ ਚਾਹੁੰਦਾ। ਪਰ ਚਲੋ ਹੁਣ ਤਾਂ ਟ੍ਰੇਨਾਂ ਰੀਸ਼ਡਿਊਲ ਹੈ, ਕੈਂਸਲ ਹੈ, ਤਾਂ ਉਹਦੇ ਕਰਕੇ ਚਲੋ ਕੋਈ ਦਿੱਕਤ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਟ੍ਰੈਫਿਕ ਹੋਣਾ ਬਹੁਤ ਜ਼ਿਆਦਾ ਹੋਣਾ ਹੈ, ਮੇਰੇ ਹਿਸਾਬ ਨਾਲ ਕਈ ਰਨ ਥਰੂ ਟ੍ਰੇਨਾਂ ਵੀ ਨਿਕਲਣਗੀਆਂ ਤਾਂ ਖਤਰਾ ਰਹੇਗਾ। ਤਾਂ ਮੇਰੀ ਇਹੀ ਰੇਲਵੇ ਅਥਾਰਟੀ ਨੂੰ ਮੰਗ ਹੈ ਕਿ ਉਹ ਜਲਦ ਫਲਾਈਓਵਰ ਬਣਨਾ ਚਾਹੀਦਾ ਹੈ ਮੇਰੇ ਹਿਸਾਬ ਨਾਲ ਤਾਂ, ਤੇ ਜਲਦੀ ਬਣਿਆ ਜਾਵੇ।
ਬਾਕੀ ਇਹ ਸੀ ਆਪਣੀ ਅੱਜ ਦੀ ਸ਼ਾਨਦਾਰ ਛੋਟੀ ਜਿਹੀ ਅਪਡੇਟ ਆ, ਕੋਈ ਜ਼ਿਆਦਾ ਵੱਡੀ ਮੈਂ ਤੁਹਾਨੂੰ ਦੇ ਰਿਹਾ। ਇਹ ਸਿਰਫ ਲੁਧਿਆਣਾ ਸਾਈਡ ਤੇ ਬਰਨਾਲਾ ਸਾਈਡ ਦੇ ਜਿਹੜਾ ਆਊਟਰ ਤੇ ਕੰਮ ਚੱਲ ਰਿਹਾ, ਤੁਹਾਨੂੰ ਉਹਦਾ ਵੇਰਵਾ ਦਿਖਾਇਆ ਵੀ ਕਿੰਨਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਲੇਬਰ ਲੱਗੀ ਹੈ, 250 ਤੋਂ ਉੱਪਰ ਜ਼ਿਆਦਾ ਲੇਬਰ ਲੱਗੀ ਹੈ। ਇਹ 'ਚ ਕੋਈ ਸ਼ੱਕ ਨਹੀਂ ਕਿ ਦਿਨ ਰਾਤ ਕੰਮ ਚੱਲ ਰਿਹਾ ਹੈ। ਇਲੈਕਟ੍ਰੀਫਿਸ਼ਨ ਦਾ ਜੇ ਗੱਲ ਕੀਤੀ ਜਾਵੇ ਤਾਂ ਕੰਮ ਘੱਟ ਹੀ ਰਹਿੰਦਾ ਹੈ, ਉਹਦਾ ਤਕਰੀਬਨ ਕੰਮ ਹੋ ਚੁੱਕਿਆ। ਤੇ ਬਾਕੀ ਜਿਹੜਾ ਦੂਸਰਾ ਕੰਮ ਹੈ ਜਿਹੜੇ ਆਪਾਂ ਦੇਖ ਰਹੇ ਹਾਂ, ਚਾਹੇ ਆਹ ਦੇਖ ਸਕਦੇ ਹੋ ਮਸ਼ੀਨ ਖੜ੍ਹੀ ਵੀ ਹੈ, ਸਪੈਸ਼ਲ ਹੀ ਹੁੰਦੀ ਹੈ ਜੀ ਇਹ ਬਜਰੀ ਪਾਉਣ ਲਈ। ਟਰੈਕਟਰ ਸਪੈਸ਼ਲ ਬਣਾਇਆ ਜਾਂਦਾ ਰੇਲ ਦੀ ਲਾਈਨ 'ਤੇ ਚੱਲਣ ਵਾਲਾ, ਉਹ ਵੀ ਬਜਰੀ ਲੈ ਕੇ ਖੜ੍ਹਾ ਹੈ ਜੀ ਬਜਰੀ ਪਾਉਣ ਲਈ। ਬਾਕੀ JCB ਨਾਲ ਥੋੜ੍ਹਾ ਜਿਹਾ ਜਿੱਥੇ ਜਿੱਥੇ ਬਜਰੀ ਲੋੜ ਹੈ ਚੱਕ ਕੇ ਪਾਈ ਜਾ ਰਹੀ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਅੱਗੇ ਆਊਟਰਾਂ ਦੇ ਜਿਹੜਾ ਕੰਮ, ਇਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਬਾਕੀ ਇਹ ਸੀ ਅੱਜ ਦੀ ਸ਼ਾਨਦਾਰ ਵੀਡੀਓ ਅਪਡੇਟ ਜੀ। ਅੱਜ ਦੀ ਵੀਡੀਓ ਅਪਡੇਟ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੱਸਣਾ। ਜੇ ਅਗਰ ਵੀਡੀਓ ਵਧੀਆ ਲੱਗਦੀ ਹੈ, ਦੋਸਤਾਂ ਨੂੰ ਸ਼ੇਅਰ ਵੀ ਕਰ ਸਕਦੇ ਹੋ। ਐਸੀਆਂ ਸ਼ਾਨਦਾਰ ਵੀਡੀਓ ਅਪਡੇਟ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਐਸੇ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਰਹੇ। ਬਾਕੀ ਅੱਜ ਦੀ ਵੀਡੀਓ ਦੇਖਣ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। Thank you so much. ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਦੋਸਤੋ।